ਬਣਾ ਕੇ ਹੁਣ ਆ ਲੈ ਤੁਹਾਡੇ ਨਾਲ ਹੁਣ ਸਾਰਿਆਂ ਨੇ ਵਧੀਆ।
ਲਓ ਵੀ ਮਿੱਤਰੋ, ਆਪਣੇ ਕੋਲੇ ਲੋਗਨ ਗੱਡੀ ਆਈ ਹੋਈ ਹੈ ਤੇ ਜਿਹਦਾ ਕਿ ਫੈਂਡਰ ਤੇ ਬੰਪਰ ਵੱਜਿਆ ਹੋਇਆਗਾ, ਤੇ ਆਪਾਂ ਇਹਨੂੰ ਪੇਂਟ ਕਰਨਾ।
ਜੇ ਮਰਜ਼ੀ ਕਰ ਲੈਣਾ ਤਾਂ ਆਪਣੇ ਭਰਾ ਯਾਰ ਇਹ ਆ ਗੁਰਵੀਰ ਬੈਠਾ, Harpal ਬੈਠਾ ਯਾਰ, Harpal ਬੈਠਾ, ਆਪਣੇ ਭਰਾ ਗਏ ਯਾਰ।
ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਇਦਾਂ ਦੀਆਂ ਵੀਡੀਓ ਲਈ ਆਪਾਂ ਨੂੰ ਕਰ ਲਓ ਫੋਲੋ।
ਨਾ ਨਾ ਨਾ, ਲੋੜ ਹੀ ਨਹੀਂ ਆਈ ਤਾਂ।
ਮੇਰਾ ਲਿਆ ਦੇ।
ਲਓ ਵੀ ਮਿੱਤਰੋ, ਆਪਣੀ ਮਹਿੰਦਰਾ ਲੋਗਨ ਫੈਂਡਰ ਵੱਜਿਆ ਹੋਇਆ ਸੀ ਤੇ ਬੰਪਰ, ਤੇ ਆਪਾਂ ਇਹਨੂੰ ਕਰਨਾ ਪੇਂਟ। ਅਸਤਰ ਵੱਜ ਕੇ ਹੋ ਚੁੱਕੀ ਹੈ ਗੱਡੀ ਰੈਡੀ। ਆ ਦੇਖੋ, ਮਾਸਕਿੰਗ ਕੀਤੀ ਹੋਈ ਆਪਾਂ, ਜੋ ਆਸੇ-ਪਾਸੇ ਕਲਰ ਨਾ ਪਵੇ। ਬੰਪਰ ਦੇ ਵੀ ਆਪਾਂ ਮਾਸਕਿੰਗ ਕੀਤੀ ਆ ਪ੍ਰੋਪਰ ਹੀ, ਤੇ ਜੋ ਕਲਰ ਆਸੇ-ਪਾਸੇ ਨਾ ਜਾਵੇ ਤੇ ਦੂਸਰਾ ਪੀਸ ਨਾ ਖਰਾਬ ਹੋਵੇ ਨਾਲ ਵਾਲਾ। ਆ ਦੇਖੋ, ਤੇ ਇੱਥੋਂ ਫੈਂਡਰ ਖਰਾਬ ਸੀ ਕੰਨੀ, ਇਹ ਆਪਾਂ ਰਿਪੇਅਰ ਕੀਤੀ ਆ।
ਉਹ ਵੀ ਮਿੱਤਰੋ, ਆਪਣੀ ਲੋਗਨ ਗੱਡੀ ਹੋ ਚੁੱਕੀ ਹੈ ਪੇਂਟ ਹੋ ਕੇ ਰੈਡੀ ਤੇ ਤੁਹਾਨੂੰ ਦਿਖਾਉਣੇ ਫਿਨਿਸ਼ਿੰਗ ਕਲੀਅਰ ਕੋਟ ਵੱਜ ਕੇ ਦੇਖੋ।
ਆ ਦੇਖ ਓਏ, ਆਇਆ ਦਿਖਾਵਾਂ।
ਕਿਆ ਬਾਤ ਹੈ ਜੀ, ਓਕੇ ਰਿਪੋਰਟ ਹੈ ਜੀ, ਦੇਖ ਸਕਦੇ ਹੋ। ਕਿਸੇ ਵੀ ਭਰਾ ਨੇ ਡੈਂਟਿੰਗ ਪੇਂਟਿੰਗ ਦਾ ਕੰਮ ਕਰਵਾਉਣਾ ਹੋਵੇ ਤਾਂ ਆਪਣੇ ਕੋਲੇ Talwandi Sabo G S motor garage ਤੇ ਆ ਸਕਦਾ। ਸਕਰੀਨ ਦੇ ਉੱਤੇ ਆਪਣਾ ਨੰਬਰ ਚੱਲ ਰਿਹਾ ਅਠੱਤਰ ਤਿੰਨ ਪਚੱਤਰ ਪਚੱਤਰ ਚਾਰ ਛਪੰਜਾ ਜੀ।